ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਹੋਰ ਕੀ ਹਾਲ ਜੀ? ਅੱਜ ਜਿਹੜਾ ਮੈਂ ਵਿਸ਼ੇ ਤੇ ਗੱਲ ਕਰਨ ਲੱਗਾ ਵਾਂ, ਗੱਲ ਉਹ ਇਹ ਆ ਕਿ ਸਾਡੇ ਲੋਕ ਨਾ ਸਿਰਫ ਤੇ ਸਿਰਫ ਇੱਕ ਛੋਟੀਆਂ ਚੀਜ਼ਾਂ ਤੇ, ਜਿਵੇਂ ਪਿੰਡ ਤੋਂ ਲਾ ਲਓ, ਸਿਰਫ ਇੱਕ ਗਲੀ ਤੇ ਇੱਕ ਨਾਲੀ, ਗਲੀ ਨਾਲੀ ਤੇ ਅੜ ਕੇ ਬਹਿ ਗਏ ਆ ਵੀ ਸਿਰਫ ਤੁਹਾਡੀ ਇੱਕ ਗਲੀ ਬਣਾ ਦੇ, ਉਹ ਇੱਟਾਂ ਪੁੱਟ ਕੇ ਲੋਕ ਟਾਇਲ, ਪਹਿਲਾਂ ਇੱਟਾਂ ਲੱਗਦੀਆਂ, ਲੋਕ ਟਾਇਲ ਲੱਗਣ ਲੱਗ ਪਈ, ਲੋਕ ਟਾਇਲ ਲੱਗ ਜੇ, ਇੱਕ ਨਾਲੀ ਬਣ ਜੇ, ਬਸ ਤੁਸੀਂ ਸਾਰੀ ਉਮਰ ਨਾ ਇਹ ਰਾਜਨੀਤਿਕ ਲੀਡਰਾਂ ਦੇ ਥੱਲੇ ਪਿਆ ਰਿਹਾ ਕਰੋ। ਮਤਲਬ ਇਹ ਤੁਹਾਨੂੰ ਆਨੇ ਨਾ ਸਾਡਾ ਫਰਕ ਆ ਨਾ ਇਹਨਾਂ ਗੱਲਾਂ 'ਚ, ਅਸੀਂ ਫਰਕ ਰੱਖਦੇ ਆ। BAAZ Studio ਤਾਂ ਰੱਖਦਾ, ਇੱਥੇ ਝਬਾਲ ਆਏ ਨੂੰ ਮੈਨੂੰ ਹੋ ਗਿਆ ਤਕਰੀਬਨ ਪੰਦਰਾਂ ਸਾਲ ਆ। ਹੁਣ ਪੰਦਰਾਂ ਸਾਲਾਂ ਦੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਕੰਮ ਗਿਣਾਉਣੇ ਆ। ਮੈਂ ਕਿਉਂ ਨਹੀਂ, ਜਿੱਦਾਂ ਤੁਸੀਂ ਗੱਲ ਕਰਦੇ ਨੇ, ਮੈਂ ਕਿਉਂ ਨਹੀਂ ਪਰਵਾਹ ਕਰਦਾ ਵੀ ਮਤਲਬ ਕਿਸੇ ਦੀ ਕਾਨੂੰਨੀ ਕਿਉਂ ਨਹੀਂ ਰੱਖਦਾ, ਨਾ ਕਿ ਸਰਪੰਚ ਦੀ, ਲੀਡਰ ਦੀ, ਰਾਜਨੀਤਿਕ ਨੇਤਾ ਦੀ, ਕਿਉਂਕਿ ਅਸੀਂ ਖੁਦ ਆਪਣੇ ਹੱਥੀਂ ਕੰਮ ਕਰਨੇ ਵੀ ਜਾਣਦੇ। ਇਹ ਨਹੀਂ ਆ ਸਰਪੰਚਾਂ ਨਾਲ, ਲੀਡਰਾਂ ਨਾਲ ਮਾਣ ਸਤਿਕਾਰ ਨਹੀਂ, ਬੜਾ ਪਿਆਰ ਵੀ ਹੈਗਾ, ਪਰ ਮੈਂ ਇੱਕ ਤੁਹਾਡੀ ਇੱਕ ਸੋਚ ਤੇ ਗੱਲ ਕਰਦਾ। ਜੇ ਤੁਹਾਡੇ ਸਰਪੰਚ, ਲੀਡਰ, ਮੰਤਰੀ ਤੁਹਾਡੇ ਜੇ ਕੋਈ ਕੰਮ ਕਰ ਵੀ ਜਾਂਦੇ ਆ ਨਾ, ਵੇਖ ਲਓ ਪਿੰਡਾਂ ਦੇ ਵਿੱਚ, ਮੈਂ ਗਲੀਆਂ ਨਾਲੀਆਂ ਤੱਕ ਹੀ ਪਹਿਲਾਂ ਤੁਹਾਨੂੰ, ਤੁਸੀਂ ਜਿੱਥੋਂ ਤੱਕ ਹੈਗੇ ਉੱਥੇ ਤੱਕ ਤੇ ਕਰ ਲਈਏ ਗੱਲ, ਗਾਂਹ ਫੇਰ ਕਰਦੇ ਵੱਡੀਆਂ ਗੱਲਾਂ। ਤੇ ਵੀ ਜੇ ਉਹ ਬਣਾ ਵੀ ਦਿੰਦੇ ਆ ਤੇ ਆਪਾਂ ਕਿੰਨੇ ਕੁ ਸਾਂਭਦੇ ਮੁੜ ਕੇ? ਆਪਾਂ ਨਾਲੀਆਂ ਨਹੀਂ ਸਾਫ਼ ਕਰਦੇ, ਆਪਾਂ ਉੱਥੇ ਪੁਲੀਆਂ ਟੁੱਟੀਆਂ ਫਿਰਦੀਆਂ ਵਾ, ਇੱਕ ਗਲੀ ਉੱਧਰ ਆ, ਪਾਣੀ ਗਲੀਆਂ ਤੁਰਿਆ ਫਿਰਦਾ, ਮੱਛਰ ਹੁੰਦਾ ਵਾ, ਸੌ ਬਿਮਾਰੀਆਂ ਕਈ, ਕਿੰਨੀ ਕੁ ਆਪਾਂ ਸਾਂਭ ਸਫਾਈ ਆ, ਆਪਾਂ ਕਿੰਨੀ ਕੁ ਜ਼ਿੰਮੇਵਾਰੀ ਸਮਝਦੇ। ਹੁਣ ਬਣਾ ਦੀ ਤੁਹਾਨੂੰ ਸਰਪੰਚ ਵੀ ਆਣ ਕੇ ਤੁਹਾਡੀਆਂ ਗਲੀਆਂ ਨਾਲੀਆਂ ਸਾਫ਼ ਕਰਦਾ ਫਿਰੇ। ਤੇ ਇਹ ਕਰਕੇ ਥੋੜ੍ਹੀਆਂ ਜ਼ਿੰਮੇਵਾਰੀਆਂ ਆਪ ਵੀ ਲਓ, ਤੁਹਾਨੂੰ ਅੱਗੇ ਵੀ ਵੀਰ ਸਮਝਾਇਆ ਕੁਛ, ਆਪ ਵੀ ਉੱਠੋ। ਤੇ ਇਹ ਹੁਣ ਮੈਂ ਐਗਜ਼ਾਮਪਲਾਂ ਇੱਕ ਇੱਕ ਕਰਕੇ ਦੇਣੀਆਂ, ਇੱਕੇ ਵਾਰੀ ਤੇ ਦੇਣੀ ਦੇਣੀਆਂ। ਉਹ ਮੈਂ ਤਾਂ ਨਾ ਵੀ ਜਦੋਂ ਸਾਰੀਆਂ ਚੀਜ਼ਾਂ ਪਿੰਡਾਂ ਦੇ ਵਿੱਚ ਆ, ਵੇਖੋ ਕੀ ਹਾਲਾਤ ਬਣੇ ਪਿੰਡਾਂ 'ਚ, ਕੀ ਆ ਕਸਬਿਆਂ ਸ਼ਹਿਰਾਂ 'ਚ ਵੀ ਇੱਕੋ ਹੀ ਆ ਗੱਲਾਂ ਬਾਤਾਂ ਇਹਦੇ। ਇਹਦੇ 'ਚ ਆਪਾਂ ਸਾਰਾ ਇਕੱਲਾ ਸਰਕਾਰਾਂ ਨੂੰ ਕੋਸੀ ਜਾਣਾ, ਬੰਦਿਆਂ ਨੂੰ, ਲੀਡਰਾਂ ਨੂੰ ਕੋਸੀ ਜਾਣਾ, ਕੁਛ ਆਪਣੀਆਂ ਵੀ ਜ਼ਿੰਮੇਵਾਰੀਆਂ ਵੇਖੀਏ। ਜੇ ਬਣ ਗਏ ਤੇ ਆਪਾਂ ਕਿਹੜੇ ਸਾਂਭ ਲਏ, ਉਹਨਾਂ ਨੂੰ ਸਾਫ਼ ਰੱਖ ਲਿਆ। ਤੇ ਆਹ ਗੱਲਬਾਤ ਆ। ਮੁੜ ਕੇ ਫੇਰ ਆਪਣੇ ਉੱਥੇ ਛੱਪੜ ਤੇ ਦੂਜਾ ਤੀਜਾ ਤੇ ਨਾਲੀਆਂ 'ਚ ਗੰਦ, ਨਾਲੀ ਸਵਾਹ ਸਾਫ਼ ਕਰਨੀ। ਮੈਨੂੰ ਯਾਦ ਤੁਸੀਂ ਆਪਣੀ ਨਲੀ ਨਹੀਂ ਸਾਫ਼ ਕਰਦੇ, ਨਾਲੀਆਂ ਸਵਾਹ ਸਾਫ਼ ਨਹੀਂ ਸਾਫ਼ ਕਰਦੇ, ਨਾਲੀਆਂ ਸਵਾਹ ਸਾਫ਼ ਕਰਨੀਆਂ। ਤੇ ਹੈਗੇ ਬੰਦੇ ਇਸ ਤਰ੍ਹਾਂ ਦੇ ਵੀ। ਤੇ ਆਓ ਤੁਹਾਨੂੰ ਨਾ ਇੱਕ ਤੁਹਾਨੂੰ ਵਿਖਾਈਏ ਆਪਣਾ ਛੋਟਾ ਜਿਹਾ ਕੀਤਾ ਆ ਕਾਰਜ ਕੰਮ, ਹੁਣ ਵਿਖਾਉਣਾ ਤੁਹਾਨੂੰ, ਐਗਜ਼ਾਮਪਲ ਦਊਂਗਾ, ਐਗਜ਼ਾਮਪਲ ਫਿੱਟ ਕਰਕੇ ਦਊਂਗਾ ਵੀ ਤੁਸੀਂ ਵੀ ਕੋਈ ਜਜ਼ਬੇ ਨਾਲ ਗੱਲ ਕਰੋ। ਕੱਲ੍ਹ ਨੂੰ ਤੁਹਾਡੇ ਕੋਲ ਬੰਦਾ ਵੋਟਾਂ ਮੰਗਣ ਆਉਂਦਾ, ਉਹਨੂੰ ਆਪ ਵੀ ਕੋਈ ਗੱਲ ਨਹੀਂ ਜੱਟਾ ਵੇ, ਗਲੀਆਂ ਨਾਲੀਆਂ ਅਸੀਂ ਬਣਾਈਆਂ, ਹੁਣ ਮੈਂ ਹੋਰ ਕੰਮ ਕਰਨ ਦਾ ਗੱਲ ਕਰ ਰਿਹਾ, ਕੋਈ ਸਕੂਲ ਦਾ ਬੱਚਿਆਂ ਦੀ ਪੜ੍ਹਾਈ ਐਰਾ ਵਗੈਰਾ ਫਲਾਣੇ ਢੀਂਗੜੇ ਕੰਮ ਆ। ਕਈ ਕੰਮ ਧੰਦੇ ਆ ਕਿ ਤੁਸੀਂ ਇੱਕ ਨਿੱਕੀ ਜਿਹੀ ਗੱਲ ਤੇ ਅੜ ਕੇ ਸਾਡੀ ਗਲੀ ਨਹੀਂ ਬਣੀ, ਸਾਡੀ ਸੜਕ ਨਹੀਂ ਹੈਗੀ, ਸਾਡੇ ਘਰ ਨੂੰ ਪਿਆ ਨਹੀਂ ਹੈਗਾ, ਉਹ ਅੱਜ ਇਹ ਅੱਜ ਨਿੱਕੀਆਂ ਨਿੱਕੀਆਂ ਗੱਲਾਂ ਦੇ ਨਾਲ ਭਿੜੀ ਜਾਇਆ ਕਰੋ। ਆਓ ਤੁਹਾਨੂੰ ਇੱਕ ਨਿੱਕਾ ਕੰਮ ਆਪਣੇ ਹੱਥੀਂ ਕੀਤਾ ਵਿਖਾਈਏ। ਹਾਂਜੀ, ਇਹ ਹੈ ਜੀ ਆਪਣਾ ਘਰ, BAAZ Studio ਦਾ ਆਪਣਾ ਘਰ ਤੇ ਆ ਜੇ ਨਾਲ ਨਾਲ ਦੀ ਆਪਣੀ ਜਿਹੜੀ ਬਣਦੀ ਆ ਗਲੀ, ਇਹ ਜੇ ਬਹੱਤਰ ਫੁੱਟ ਲੰਬੀ ਘਰ ਦੇ ਨਾਲ, ਤੇ ਆ ਬਣਾਈ ਜੇ ਆਪਾਂ ਸੜਕ ਛੇ ਫੁੱਟ ਚੌੜੀ ਜੇ। ਉਧਰ ਗਲੀ ਆ, ਇੱਧਰ ਛੇ ਫੁੱਟ ਸੜਕ ਚੌੜੀ ਏ। ਵੇਖੋ ਵੀ ਬਹੱਤਰ ਫੁੱਟ ਲੰਬੀ ਜੇ। ਲੈਂਟਰ ਪਾਇਆ ਜੀ, ਲੈਂਟਰ। ਇਹ ਲੈਂਟਰ ਪਾ ਕੇ ਨਾਲ ਨਾਲ ਆਪਣੇ ਘਰ ਦੇ ਬਹੱਤਰ ਫੁੱਟ ਲੰਬੀ ਜੇ ਤੇ ਛੇ ਫੁੱਟ ਚੌੜਾਈ ਜੇ ਦੀ। ਇਹ ਘਰ ਦੇ ਨਾਲ ਨਾਲ ਜੇ ਆਪਣੇ ਬਣੀ ਹੋਈ। ਕਰੋ ਚੈੱਕ, ਆਓ ਵੇਖੋ। ਵੈਸੇ ਗਲੀ ਦੇ ਵੀਹ ਫੁੱਟ ਆ, ਉਹ ਤੇਰਾਂ ਚੌਦਾਂ ਫੁੱਟ ਪਾਸੇ ਗਲੀ ਲਾ ਲਓ। ਆਪਾਂ ਜੋ ਆਪਣਾ ਘਰ ਦਾ ਦੱਸਣ ਲੱਗੇ, ਨਾਲ ਨਾਲ ਆਪਣੇ ਘਰ ਦੇ ਜੋ ਪ੍ਰੋਗਰਾਮ ਬਣਾਇਆ। ਲੈਂਟਰ ਤੇ ਵੈਸੇ ਹੁੰਦਾ ਵਾ ਨੌਂ ਇੰਚੀ ਚੌੜਾ ਮੋਟਾ, ਇਹ ਇੱਕ ਫੁੱਟ ਤੋਂ ਵੀ ਵੱਧ ਜੇ। ਬੱਜਰੀ, ਸੀਮੈਂਟ, ਮਾਲ ਪਾ ਕੇ ਪੂਰਾ ਇਹ ਸੜਕ ਇਹੋ ਜਿਹੀ ਬਣਤੀ ਜਿਹੜੀ ਸੁਖਬੀਰ ਸਿੰਘ ਬਾਦਲ ਸਾਹਿਬ ਨਹੀਂ ਕਹਿੰਦੇ ਹੁੰਦੇ, ਬੰਬ ਮਾਰਿਆ ਵੀ ਨਹੀਂ ਟੁੱਟੂਗੀ ਹੁਣ, ਉਹ ਬਣਾਈ ਜੇ। ਤੇ ਹੁਣ ਇਹ ਘਰ ਦੇ ਨਾਲ ਨਾਲ ਬਣੀ ਜੇ ਤੇ ਇੱਥੇ ਆਪਾਂ ਗੱਡੀਆਂ ਲਾਈਨ 'ਚ ਭਾਵੇਂ ਛੇ ਸੱਤ, ਕਿਉਂਕਿ ਉੱਚਾ ਬੜਾ ਵਾ, ਗਰਮੀ 'ਚ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਗੱਡੀਆਂ ਨੂੰ, ਛਾਵੇਂ ਗੱਡੀਆਂ ਨਹੀਂ ਖਿਲਾਰ ਸਕਦੇ। ਇਹ ਛੇ ਫੁੱਟ ਚੌੜਾ ਜਿਹੜਾ ਆਪਣਾ ਰੈਂਪ ਬਣ ਗਿਆ ਵਾ, ਲੈਂਟਰ ਪਾਤਾ ਇਹਦੇ ਤੇ। ਇੱਥੇ ਆਪਾਂ ਸੱਤ ਗੱਡੀਆਂ ਗਰਮੀ 'ਚ ਖਿਲਾਰ ਸਕਦੇ ਹਾਂ, ਛਾਵੇਂ ਖਲੋਤੀਆਂ ਰਹਿਣਗੀਆਂ। ਮਸਲਾ ਗੱਡੀਆਂ ਦਾ ਨਹੀਂ ਆ, ਮਸਲਾ ਹੋਰ ਵੀ ਦੱਸਣ ਲੱਗਾ ਤੁਹਾਨੂੰ ਭਈ ਆਪਾਂ ਪਿੰਡਾਂ ਵਿੱਚ ਕੀ ਕਰਦੇ ਆਂ ਵੀ ਜ਼ਿਆਦਾ ਤੋਂ ਜ਼ਿਆਦਾ ਕੀ ਹੁੰਦੀ ਯਾਰ, ਡੇਢ ਫੁੱਟ ਦੀ ਨਾਲੀ, ਫੁੱਟ ਦੀ ਨਾਲੀ ਹੁੰਦੀ ਇੱਕ ਸਾਈਡ ਤੇ, ਡੇਢ ਫੁੱਟ ਉਧਰੋਂ ਗਲੀ ਮੱਲੀ ਹੁੰਦੀ ਤੇ ਡੇਢ ਫੁੱਟ ਉਧਰੋਂ, ਤਿੰਨ ਫੁੱਟ ਗੰਦ ਪਿਲ ਪਾ ਕੇ ਆਪਾਂ ਪੰਜ ਫੁੱਟ ਹੀ ਕੀਤੀ ਹੁੰਦੀ ਹੈਗੇ ਖਰਾਬ ਗਲੀ, ਵੀ ਆਸੇ-ਪਾਸੇ ਪਾਣੀ ਡੁੱਲਦਾ ਫਿਰਦਾ। ਤੇ ਜੇ ਇਹਦੇ ਨਾਲ ਇਸ ਤਰ੍ਹਾਂ ਆਹ ਜੋ ਚੀਜ਼ ਆਪਾਂ ਤਿਆਰ ਕੀਤੀ ਹੈ, ਇਹਦੇ ਅੰਡਰਗਰਾਉਂਡ ਪਾਈਪ, ਤੇ ਜੇ ਗਲੀ ਚਲੋ ਪਿੰਡਾਂ ਦੀਆਂ ਲਾ ਲਓ ਕੋਈ ਦਸ ਫੁੱਟ ਆ, ਕੋਈ ਪੰਦਰਾਂ ਫੁੱਟ ਹੋਊਗੀ, ਤੇ ਕਿਉਂ ਨਾ ਆਪਾਂ ਡੇਢ ਫੁੱਟ ਦੀ, ਦੋ ਫੁੱਟ ਦੀ ਨਾਲੀ ਉਧਰੋਂ ਵੀ ਛੱਡੀਏ, ਬੰਦ ਕਰੀਏ, ਤੇ ਇੱਧਰ ਵੀ ਦੋ ਫੁੱਟ ਦੀ ਨਾਲੀ, ਚਾਰ ਫੁੱਟ ਗਲੀ ਵਧ ਗਈ ਆਪਣੀ, ਚਾਰ ਫੁੱਟ ਗਲੀ ਵਧ ਗਈ। ਤੇ ਇਹਨੂੰ ਸੈਂਟਰ 'ਚ ਲਾਓ, ਦੋ ਫੁੱਟ ਦੇ ਵਿੱਚ ਆਪਣਾ ਪਾਈਪ ਪਾ ਲਓ, ਤਿੰਨ ਫੁੱਟ ਲੈ ਲਓ, ਮੋਟਾ ਪਾਈਪ ਪਾ ਲਓ, ਜੋ ਮਰਜ਼ੀ ਪਾ ਲਓ। ਕਹਿਣ ਦਾ ਭਾਵ ਮੇਰਾ ਵੀ ਤੁਸੀਂ ਇਹ ਛੇ ਫੁੱਟ ਨਾਲ ਆਦਾ ਤਿੰਨ ਫੁੱਟ ਦਾ ਇਸ ਤਰ੍ਹਾਂ ਦਾ ਲੈਂਟਰ ਬੰਨੋ ਗਲੀਆਂ ਦੇ ਵਿੱਚ, ਉਹਦੀ ਹੌਦੀ ਬਣਾ ਕੇ ਤੇ ਕੋਈ ਪੰਜਾਹ ਸੌ ਫੁੱਟ ਬਾਅਦ ਹੌਦੀ ਬਣਾ ਛੱਡੀ, ਪਾਈਪ ਪਾਤਾ ਥੱਲੇ ਥੱਲੇ।
ਉਹ ਕਿ ਹੁਣ ਮੈਂ ਤੁਹਾਨੂੰ ਵੇਰਵਾ ਵੀ ਨਾਲ ਕੱਢ ਕੇ ਦੱਸੂਗਾ ਨਾ, ਮੈਂ ਇਦਾਂ ਨਹੀਂ ਨਾ ਇਕੱਲਾ ਦੱਸਦਾ ਹੁੰਦਾ। ਇਹ ਹੁਣ ਛੇ ਫੁੱਟ ਦੇ ਹਿਸਾਬ ਨਾਲ ਤਿੰਨ ਫੁੱਟ ਦਾ ਲਾ ਲਓ ਵੇਰਵਾ ਵੀ ਡੇਢ ਸੌ ਫੁੱਟ ਬਣਦਾ ਵਾ। ਇਹ ਛੇ ਫੁੱਟ ਆ, ਆਪਾਂ ਤਿੰਨ ਫੁੱਟ ਦੇ ਲੈਂਟਰ ਤੁਹਾਡੇ ਦੀ ਗੱਲ ਕਰਦੇ ਆ। ਤੇ ਡੇਢ ਸੌ ਫੁੱਟ ਤੇ ਡੇਢ ਸੌ ਫੁੱਟ ਦੇ ਵਿੱਚ ਜੇ ਘਰ ਦੀ ਅੱਜ ਕੱਲ ਵੈਸੇ ਤੇ ਕਈਆਂ ਪਿੰਡਾਂ ਦੇ ਵਿੱਚ ਹੁੰਦੇ ਆ ਦਸ ਪੰਦਰਾਂ ਫੁੱਟ ਹੀ ਮੱਥੇ ਹੁੰਦੇ ਤੇ ਅੱਗੋਂ ਵੇਲ ਬੂਲ ਬੜੇ ਵੱਡੇ ਹੁੰਦੇ, ਤੇ ਸ਼ਹਿਰਾਂ 'ਚ ਵੀਹ ਫੁੱਟ ਮੱਥੇ ਹੁੰਦੇ ਆ। ਹਾਂ, ਸਾਡਾ ਪੰਜੀ ਸਤਾਈ ਆ, ਆਮ ਸਾਰੇ ਵੀਹ ਪੱਚੀ ਹੁੰਦੇ ਆ। ਘਰਾਂ ਦੇ ਮੱਥੇ ਵੀਹ ਪੱਚੀ ਫੁੱਟ ਹੀ ਹੁੰਦੇ ਆ, ਠੀਕ ਹੈ ਜੀ। ਤੇ ਜੇ ਆਪਾਂ ਇੱਕ ਸਾਈਡ ਦੇ ਬੰਨੇ ਪੰਜੀ ਫੁੱਟ ਦੇ ਹਿਸਾਬ ਨਾਲ ਲਾਈਏ ਤੇ ਛੇ ਘਰ ਬਣਦੇ ਇੱਕ ਪਾਸੇ ਵਾਲੇ ਤੇ ਛੇ ਇੱਕ ਘਰ ਦੂਜੀ ਸਾਈਡ ਵਾਲੇ, ਬਾਰਾਂ ਘਰ ਜਿਹੜੇ ਆ ਉਹਨਾਂ ਦਾ ਪਾਣੀ, ਮੱਛਰ ਆ, ਦੂਜਾ ਨਾਲੀਆਂ ਦਾ ਗੰਦ ਪਿੱਲ ਛੱਡ ਕੇ ਤੇ ਇਹਦੇ ਥੱਲੋਂ ਦੀ ਪਾਣੀ ਵਗੇ ਤੇ ਬਿਮਾਰੀਆਂ ਤੋਂ ਬੱਚੇ ਬਚਣ। ਤੇ ਬਾਰਾਂ ਘਰ ਜਿਹੜੇ ਬੰਦੇ ਆ ਉਹ ਕਿੰਨੇ ਕਿੰਨੇ ਪੈਸੇ ਪਾਉਣ? ਸਿਰਫ ਤਿੰਨ ਤਿੰਨ ਹਜ਼ਾਰ ਰੁਪਈਆ। ਛੱਤੀ ਹਜ਼ਾਰ ਮੇਰਾ ਲੱਗਾ ਜੀ, ਪੰਜੀ ਹਜ਼ਾਰ ਰੁਪਈਆ। ਤੁਸੀਂ ਥੋੜਾ ਵਧੀਆ ਕੰਮ ਕਰ ਲਿਓ ਨਾ, ਤੁਸੀਂ ਸਿਆਣੇ ਜੇ ਜ਼ਿਆਦੇ। ਤੇ ਮਤਲਬ ਆ ਪੱਚੀ ਹਜ਼ਾਰ ਰੁਪਈਏ ਦੇ ਵਿੱਚ ਆ ਵੇਖੋ ਬਣ ਗਈ ਨਾ ਉਹ ਸੜਕ ਬਾਲ ਸਾਹਿਬ ਵਾਲੀ, ਬੰਬ ਮਾਰ ਤੋਂ ਟੁੱਟੂਗੀ ਨਹੀਂ ਹੁਣ। ਇਹ ਡੇਢ ਫੁੱਟ ਇਹਦੇ ਥੱਲੇ ਬਜਰੀ ਦਾ, ਸੀਮੈਂਟ ਦਾ, ਬੜਾ ਨਹੀਂ ਕੀ ਕੋ ਲੜ ਫਲੜ ਪਾ ਕੇ ਬਣਾਇਆ। ਤੇ ਫਿਰ ਹੁਣ ਇੱਥੇ ਗੱਡੀਆਂ ਅਜੇ ਤੇ ਇਹਦੀ ਇਹਦੇ ਤੇ ਸਫਾਈ ਕਰਨੀ ਆ, ਪੋਚੇ ਪਾਚੇ ਲੱਗਣੇ ਆ ਅਜੇ, ਉਹ ਦੂਜਾ ਹੀ ਫੇਰਨਾ, ਕੀ ਉਹਦਾ ਨਾਂ, ਪਣਾ ਆ ਜਿਹਨੂੰ ਕਹਿੰਦੇ ਜੀ, ਠੀਕ ਹੈ ਜੀ। ਤੇ ਉਹ ਮੈਂ ਹੁਣ ਤੁਹਾਨੂੰ ਦੱਸਣੀ ਗੱਲ ਤੁਹਾਡੇ ਤੇ ਵੀ ਕਿਉਂ ਨਹੀਂ ਆਪਣੇ ਘਰਾਂ ਦੇ ਨਾਲ ਨਾਲ ਇਦਾਂ ਦੇ ਜਗਾੜਮੈਂਟ ਕਰਦੇ। ਤਿੰਨ ਤਿੰਨ ਹਜ਼ਾਰ ਰੁਪਈਆ ਪਾਓ ਤੇ ਛੱਤੀ ਹਜ਼ਾਰਾਂ ਹਜ਼ਾਰ ਦੇ ਵਿੱਚ ਤੁਹਾਡੇ ਬਾਰਾਂ ਘਰ ਕਿੱਡੇ ਸੇਫ, ਪਾਣੀ ਨਾਲੀ ਦਾ ਖਰਾ ਕੋਈ ਏਦਾਂ ਨਹੀਂ, ਗਲੀ 'ਚ ਚਿੱਕੜ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਕਿੰਨੇ ਫਾਇਦੇ, ਬਿਮਾਰੀਆਂ ਤੋਂ ਛੁਟਕਾਰਾ, ਕਈ ਕੁਝ ਹੋਊਗਾ ਤੁਹਾਡਾ। ਸਿਰਫ ਆਪਾਂ ਇੱਕ ਤਿੰਨ ਚਾਰ ਹਜ਼ਾਰ ਰੁਪਈਏ ਦੇ ਚੱਕਰ 'ਚ ਪੰਜ ਸਾਲ ਪਾ ਕੇ ਵੋਟ, ਪੰਜ ਸਾਲ ਸਰਪੰਚ ਨੂੰ ਚੰਬੜੇ ਰਹਿੰਦੇ, ਸਾਡੀ ਗਲੀ ਬਣਾ ਦੇ, ਸਾਡੀ ਨਾਲੀ ਬਣਾ ਦੇ। ਆ ਵੀਰੋ, ਮੈਂ ਇਕੱਲੇ ਨੇ ਪੰਜੀ ਹਜ਼ਾਰ ਰੁਪਈਆ ਆਪਣੇ ਘਰ ਦੇ ਨਾਲ ਨਾਲ ਹੀ ਲਾਤਾ ਜੇ। ਹੁਣ ਦੱਸੀਏ ਫਿਰ, ਹੁਣ ਹੈਗੀਆਂ ਨਾ ਵੱਖਰੀਆਂ ਗੱਲਾਂ ਫਿਰ ਸਾਡੇ 'ਚ, ਤਾਂ ਨਾ ਹਾਰੀ ਸਾਰੀ ਉੱਠ ਕੇ ਕੰਪੈਰੀਜ਼ਨ ਜੇ ਨਾ ਕਰਿਆ ਕਰੋ। ਇਹ ਤਾਂ ਤੁਹਾਨੂੰ ਅਜੇ ਮੈਂ ਟੀਜ਼ਰ ਵਿਖਾਇਆ ਇੱਥੇ ਝਬਾਲ ਜਦੋਂ ਦਾ ਆਇਆ, ਹੋਰ ਜਿਹੜੇ ਕੰਮ ਕੀਤੇ ਆ ਨਾ ਕਿਸੇ ਸਰਪੰਚਾਂ ਦੀ ਨਾ ਨਾ ਕਿਸੇ ਸਰਕਾਰਾਂ, ਨਾ ਕਿਸੇ ਲੀਡਰਾਂ ਦੇ ਧਨਾੜ ਦੇ ਕਿਸੇ ਦੇ ਆਪਾਂ ਕੋਈ ਕਾਣੋ ਵੀ ਆ ਸਾਡੇ ਨਿੱਕੇ ਨਿੱਕੇ ਕੰਮ ਕਰਦੇ, ਮੁੜ ਕੇ ਤੁਰੇ ਫਿਰੋ ਮਗਰ ਮਗਰ ਉਹਨਾਂ ਦੇ। ਇਦਾਂ ਕਰਕੇ ਮੈਂ ਤੁਹਾਨੂੰ ਆਨਾ ਵੀ ਇਹੋ ਜਿਹੇ ਕੰਮ ਤੇ ਛੋਟੇ ਮੋਟੇ ਆਪ ਕਰੋ, ਉਹਨਾਂ ਤੋਂ ਵੱਡੇ ਕੰਮ ਦੱਸੋ। ਕੋਈ ਵੱਡਿਆ ਦੱਸੋ ਵੀ ਮੇਰਾ ਮੁੰਡਾ ਪੜ੍ਹ ਗਿਆ ਯਾਰ ਬਾਰ੍ਹਵੀਂ ਚ, ਉੱਥੇ ਕਾਲਜ ਦਾਖਲਾ ਦਵਾਉਣਾ, ਵੱਡੇ ਕਾਲਜਾਂ 'ਚ ਦਾਖਲੇ ਦਵਾਉਣੇ ਆ, ਉਹਨੂੰ ਕੋਰਸ ਕਰਾਉਣਾ, ਉਹਨੂੰ ਨੌਕਰੀ ਤੇ ਲਵਾਉਣਾ, ਉਹਨੂੰ ਇੱਧਰ ਖੜਨਾ ਉੱਧਰ ਕਰਨਾ, ਇਹੋ ਜਿਹੇ ਕੰਮ ਦੱਸੋ। ਤੂੰ ਹੀ ਤੇ ਗਾਲੀਆਂ ਨਾਲੀਆਂ ਦੇ ਕਰੀ ਜਾਂਦੇ ਰਹਿੰਦੇ ਜੇ।
ਆਹ ਤੁਹਾਨੂੰ ਮੈਂ ਐਗਜ਼ਾਮਪਲ ਛੋਟੀ ਜਿਹੀ ਦਿੱਤੀ ਜੇ। ਇਹ ਕੰਮ ਪਿੰਡਾਂ ਦੀਆਂ ਨਾਲੀਆਂ 'ਚ ਨਹੀਂ ਹੈਗਾ, ਇਹ ਸ਼ਹਿਰਾਂ ਦੇ ਵਿੱਚ ਵੀ ਇਹੋ ਹਾਲ ਚੱਲਣ ਡਿਆ ਜੇ। ਇੱਕ ਉਧਰ ਡੇਢ ਫੁੱਟ ਦਾ ਖੂਹ ਜਿਹਾ ਪੁੱਟਿਆ ਹੁੰਦਾ, ਕਿੱਡਾ ਨਾਲਾ ਖਰਾਬ ਕੀਤਾ ਹੁੰਦਾ, ਇੱਕ ਡੇਢ ਦੋ ਫੁੱਟ ਦਾ ਦੂਜੇ ਬੰਨੇ ਪੁੱਟਿਆ ਹੁੰਦਾ, ਚਾਰ ਫੁੱਟ ਤੇ ਤੁਹਾਡੀ ਗਲੀ ਵੱਜ ਜਾਣੀ ਜਦੋਂ ਵਿੱਚ ਉਹ ਇਹੋ ਜਿਹਾ ਬਣ ਗਿਆ ਜਗਾੜਮੈਂਟ ਤੁਹਾਡਾ। ਤੇ ਚਾਰ ਫੁੱਟ ਗਲੀ ਚੌੜੀ ਹੋ ਜਾਣੀ ਆ। ਤੇ ਗਲੀਆਂ ਕਈਆਂ ਥਾਵਾਂ ਤੇ ਹੈਗੀਆਂ ਦਸ ਫੁੱਟ, ਚਾਰ ਫੁੱਟ ਉਧਰ ਗਲੀ ਵੀ ਨਹੀਂ ਲੰਘਦੀ, ਗੱਡੀ ਵੀ ਨਹੀਂ ਲੰਘਦੀ, ਛੇ ਫੁੱਟ ਪੰਜ ਰਹਿ ਜਾਂਦੀ ਹੈ। ਤੇ ਜਾਂ ਦਸ ਫੁੱਟ ਦੀ ਗਲੀ ਹੋਵੇ, ਹਾਂ ਇਸ ਤਰ੍ਹਾਂ ਕਵਰ ਕੀਤੀ ਹੋਵੇ ਤਾਂ ਮੈਂ ਗੱਡੀਆਂ ਭਜਾਈ ਫਿਰੋ ਵਿੱਚ। ਆਹ ਗੱਲ ਆ ਬਾਤ ਵੀਰੋ। ਚੰਗਾ ਜੀ, ਆ ਵੇਖ ਲਿਆ ਨਾ ਜੋ ਤੁਹਾਨੂੰ ਦਿਖਾ ਰਿਹਾ ਪ੍ਰੋਗਰਾਮ। ਅਜੇ ਤੁਹਾਨੂੰ ਮਸ਼ਹੂਰੀ ਜੀ ਵਿਖਾਈਏ, ਅੱਗੇ ਵਿਖਾਉਣਾ ਜੀ ਹੁਣ ਤੁਹਾਨੂੰ ਪ੍ਰੋਗਰਾਮ ਕੀ ਕਰਦੇ ਨੇ ਅਸੀਂ ਆਪ। ਤਾਂ ਹੀ ਆਨੇ ਆ, ਇਹ ਹੰਕਾਰ ਨਹੀਂ ਅਸੀਂ ਆਂਦੇ, ਈਗੋ ਨਹੀਂ ਆਂਦੇ, ਤਾਂ ਨੇ ਸਾਡੇ ਰੁਤਬੇ ਜੇ, ਸਾਡੇ ਰੁਤਬੇ ਜੇ, ਤਾਂ ਨਹੀਂ ਪਰਵਾਹਾਂ ਕਰੀਦੀਆਂ ਕਿਸੇ ਦੀਆਂ। ਜੇ ਤੁਹਾਡੇ ਪੱਲੇ ਕੋਈ ਕਰਤੂਤ ਹੈਗੀ ਆ ਤੇ ਤਾਂ ਹੀ ਆ, ਜੇ ਪੱਲੇ ਕਰਤੂਤ ਨਹੀਂ ਤਾਂ ਤਰਲੇ ਹੀ ਮਰੀ ਜਾਣੇ ਲੋਕ ਜਾ ਜਾ ਫਲਾਣੇ ਦੇ ਦੂਜੇ ਤੀਜੇ ਦੇ, ਤੇ ਫਿਰ ਇਹੋ ਕੁਛ ਹੀ ਹੋਣਾ। ਬੈਠੇ ਰਹੋ ਜਾ ਕੇ ਪੈਰਾਂ 'ਚ ਅਗਲਿਆਂ ਦੇ। ਤੇ ਪੰਜ ਸਾਲਾਂ ਦਾ ਮੁੜ ਕੇ ਵੋਟ ਪਾ ਕੇ ਪੰਜ ਸਾਲ ਮਗਰ ਮਗਰ ਤੁਰੇ ਫਿਰਦੇ ਜੇ, ਗਲੀ ਬਣਾ ਦੇ, ਨਾਲੀ ਬਣਾ ਦੇ। ਠੀਕ ਹੈ ਜੀ। ਹਾਂਜੀ, ਕਿਵੇਂ ਲੱਗਾ, ਕਿਵੇਂ ਲੱਗਾ ਕਾਰਜ ਸਾਡਾ ਛੋਟਾ ਜਿਹਾ ਕਾਰਜ? ਤੁਹਾਨੂੰ ਨਿੱਕਾ ਜਿਹਾ ਮੈਂ ਦੱਸਿਆ, ਇਹ ਟੀਜ਼ਰ ਹੀ ਵਿਖਾਇਆ ਤੁਹਾਨੂੰ, ਫਿਲਮ ਤੇ ਜੇ ਵਿਖਾਉਣੀ ਆ ਇਹ ਤੁਹਾਨੂੰ ਫਿਲਮ ਵਿਖਾਵਾਂ ਕਿਤੇ ਝਬਾਲ ਚ ਕਿਹੋ ਜਿਹੇ ਕੰਮ ਅਸੀਂ ਕਰਦੇ ਰਹੇ। ਤਾਂ ਹੀ ਆਨੇ ਆ ਵੀ ਤਾਂ ਨਹੀਂ ਐਵੇਂ ਕਿਸੇ ਦੇ ਹਾਰੀ ਸਾਰੀ ਦੇ ਨਹੀਂ ਚਮਚਾਗਿਰੀ ਜੀ ਕਰ ਸਕਦੇ ਅਸੀਂ, ਤਾਂ ਸਾਨੂੰ ਖੁਦ ਪਤਾ ਵੀ ਅਸੀਂ ਕੀ ਕਰ ਸਕਦੇ ਆ। ਅਸੀਂ ਮਤਲਬ ਬੰਦਾ ਨੇ ਮਨ ਚੋਂ ਅੰਦਰੋਂ ਸੱਚਾ ਵਾ, ਸਭ ਕੁਝ ਠੀਕ ਠਾਕ ਹੈ, ਫਿਰ ਕੋਈ ਨਹੀਂ। ਜਦੋਂ ਤੁਸੀਂ ਆਪ ਹੀ ਨਹੀਂ ਸੈੱਟ ਤੇ ਫਿਰ ਅਗਲੇ ਨੇ ਤੇ ਤੁਹਾਡਾ ਫਾਇਦਾ ਉਠਾਉਣਾ ਹੀ ਇਹਨਾਂ ਚੀਜ਼ਾਂ ਦਾ। ਤੇ ਹੁਣ ਦੱਸੋ, ਆ ਵੇਖੋ ਬਣੀ ਸੜਕ ਨਾ। ਹੁਣ ਇੱਥੇ ਗੱਡੀਆਂ ਖਿਲਾ ਰਹੀਆਂ ਛੇ ਸੱਤ, ਮੈਂ ਆਹ ਲਾਈਨ 'ਚ ਖਲੋਇਆ ਕਰਨਗੇ, ਇੱਧਰ ਨੂੰ ਛਾਂ ਰਹਿੰਦੀ ਸਾਰਾ ਦਿਨ, ਕੰਧ ਉੱਚੀ ਹੈ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਫੇਰ ਕਰਦੇ ਨਵੀਂ ਗੱਲ।